ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼, ਕੇਤੇ ਬਰਮੇ ਘਾੜਤ ਘੜੀਐ, ਰੂਪ ਰੰਗ ਕੇ ਵੇਸ। ਕੇਤੀਆਂ ਕਰਮ ਭੂਮੀ ਮੇਰ ਕੇਤੇ, ਕੇਤੇ ਧੂਪ ਦੇਸ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ। ਕੇਤੀਆਂ ਖਾਣੀ ਕੇਤੀਆਂ ਬਾਣੀ, ਕੇਤੇ ਪਾਤ ਨਰਿੰਦ। ਕੇਤੀਆਂ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨਾ ਅੰਤ। ਹੁਣ ਦੇਖੋ, ਜਦੋਂ ਕੋਈ ਧਰਮ ਕਮਾਏਗਾ ਉਹਨੂੰ ਗਿਆਨ ਹੋ ਜਾਏਗਾ। ਮਹਾਰਾਜ ਕਹਿੰਦੇ ਧਰਮ ਖੰਡ ਕਾ ਇਹੋ ਧਰਮ। ਹੁਣ ਅਗਲਾ ਖੰਡ ਸ਼ੁਰੂ ਹੋ ਗਿਆ, ਗਿਆਨ ਖੰਡ ਕਾ। ਗਿਆਨ ਦੇ ਅੱਖਰੀ ਅਰਥ ਤੁਸੀਂ ਜਾਣਦੇ ਹੋ। ਮੈਨੂੰ ਜੀ ਪਹਿਲਾਂ ਨਹੀਂ ਸੀ ਪਤਾ, ਪਹਿਲਾਂ ਗਿਆਨ ਨਹੀਂ ਸੀ, ਹੁਣ ਗਿਆਨ ਹੋ ਗਿਆ। ਗਿਆਨ ਦਾ ਅਰਥ ਹੈ ਨੌਲੇਜ ਹੋ ਜਾਣੀ, ਜਾਣਕਾਰੀ ਹੋ ਜਾਣੀ, ਸੋਝੀ ਆ ਜਾਣੀ। ਹੁਣ ਗੁਰੂ ਦਾ ਕੰਮ ਤੇ ਸਮਝਾਉਣਾ ਹੈ, ਭਾਈ ਕਰਮੀ ਕਰਮੀ ਹੋਏ, ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ। ਪਰਮਾਤਮਾ ਕਦੇ ਵੀ ਬੇਇਨਸਾਫੀ ਨਹੀਂ ਕਰਦਾ। ਉਹ ਕਦੇ ਵੀ ਕਣਕ ਬੀਜੋ ਤੇ ਛੋਲੇ ਨਹੀਂ ਬਣਾਉਂਦਾ, ਛੋਲਿਆਂ ਨੂੰ ਕਣਕ ਨਹੀਂ ਬਣਾਉਂਦਾ। ਫਰੀਦ ਜੀ ਕਹਿੰਦੇ ਸਾਡੀ ਮਾਰ ਇੱਥੋਂ ਪੈ ਗਈ, ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੇ ਜੱਟ। ਬੀਜਦਾ ਕਿੱਕਰ ਹੈ, ਚਾਹੁੰਦਾ ਮੈਨੂੰ ਬਜੌਰ ਦੇਸ਼ ਦੀਆਂ ਵਧੀਆ ਦਾਖਾਂ ਮਿਲ ਜਾਣ, ਇਹ ਨਹੀਂ ਹੋ ਸਕਦਾ। ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੇ ਜੱਟ। ਹੰਢੇ ਉੱਨ ਕਤਾਇਂਦਾ ਪੈਦਾ ਲੋੜੈ ਪੱਟ। ਹੱਥ ਵਿੱਚ ਤੇ ਭੇਡਾਂ ਦੀ ਉੱਨ ਫੜੀ ਫਿਰਦਾ, ਪਾਉਣਾ ਚਾਹੁੰਦਾ ਰੇਸ਼ਮ, ਇਹ ਨਹੀਂ ਹੋ ਸਕਦਾ।
ਬਸ ਇਹਨੂੰ ਸਮਝ ਲਈਏ ਤਾਂ ਧਰਮ ਖੰਡ ਕਾ ਇਹੋ। ਹੁਣ ਮਹਾਰਾਜ ਕਹਿੰਦੇ ਗਿਆਨ ਖੰਡ ਕਾ ਆਖੋ ਕਰਮ। ਹੁਣ ਗਿਆਨ ਖੰਡ ਦੀ ਅਵਸਥਾ ਦੱਸਦੇ ਨੇ। ਕਰਮ ਦਾ ਮਤਲਬ ਇੱਥੇ ਹੈ ਕੰਮ, ਕਰਤੱਵ। ਗਿਆਨ ਖੰਡ ਵਿੱਚ ਕੀ ਹੁੰਦਾ ਹੈ? ਕਹਿੰਦੇ ਬੰਦੇ ਦੀ ਨੌਲੇਜ ਵੱਧ ਜਾਂਦੀ, ਉਹਨੂੰ ਸਮਝ ਆ ਜਾਂਦੀ ਹੈ। ਕੇਤੇ ਪਵਨ ਪਾਣੀ ਬੈਸੰਤਰ ਕੇਤੇ ਕਾਨ ਮਹੇਸ਼। ਇੱਕ ਬ੍ਰਹਮਾ ਨਹੀਂ, ਕਈ ਬ੍ਰਹਮੇ ਨੇ। ਇੱਕ ਹਵਾ ਨਹੀਂ, ਹਵਾ ਦੀਆਂ ਕਈ ਕਿਸਮਾਂ ਨੇ। ਕਿਤੇ ਤੱਤੀ ਹੈ, ਕਿਤੇ ਠੰਡੀ ਹੈ, ਕਿਤੇ ਸਿੱਲੀ ਹੈ, ਕਿਤੇ ਗਿੱਲੀ ਹੈ। ਪਾਣੀ ਕਈ ਤਰ੍ਹਾਂ ਦਾ, ਕਿਤੇ ਖਾਰਾ ਹੈ, ਕਿਤੇ ਮਿੱਠਾ ਹੈ, ਕਿਤੇ ਭਾਰਾ ਹੈ। ਇਸੇ ਤਰ੍ਹਾਂ ਅੱਗਾਂ ਵੀ ਕਈ ਤਰ੍ਹਾਂ ਦੀਆਂ। ਤੁਸੀਂ ਆਖੋ ਇਸ ਤੇ ਕੋਈ ਜਾਣਦੇ, ਨੌਲੇਜ ਤੇ ਵਧਾਉਣੀ ਪੈ। ਚਾਰ ਪ੍ਰਕਾਰ ਦੀਆਂ ਅੱਗਾਂ ਬਾਣੀ ਚ ਲਿਖੀਆਂ। ਇੱਕ ਹੈ ਜਠਰ ਅਗਨੀ, ਪੇਟ ਦੀ ਅੱਗ, ਜੋ ਆਪਾਂ ਖਾਂਦੇ ਹਾਂ ਭਸਮ। ਇੱਕ ਹੈ ਡਾਉ ਅਗਨੀ, ਜੰਗਲ ਦੀ ਅੱਗ, ਕੋਈ ਨਹੀਂ ਲਾਉਂਦਾ, ਹਵਾ ਚੱਲਦੀ ਹੈ, ਦਰਖਤ ਆਪਸ ਵਿੱਚ ਘਸਰਦੇ ਨੇ, ਅੱਗ ਲੱਗ, ਉਹਨੂੰ ਕੀ ਕਹਿੰਦੇ ਨੇ? ਡਾਉ ਅਗਨੀ, ਦਾਵਾ ਨਾਲ ਵੀ ਕਹਿੰਦੇ ਨੇ। ਇੱਕ ਹੈ ਬੜਵਾ ਨਾਲ ਅਗਨੀ, ਜਿਹੜੀ ਸਮੁੰਦਰ ਵਿੱਚ ਆਪੇ ਹੀ ਜਵਾਲਾਮੁਖੀ ਭਰਦੀ ਹੈ, ਭਟਕਦੀ ਹੈ ਤੇ ਭਾਫ ਬਣ ਕੇ ਉੱਡ ਜਾਂਦੀ ਤੇ ਅਮੀ ਬਣ ਜਾਂਦਾ। ਇੱਕ ਹੈ ਪ੍ਰਤੱਖ ਅਗਨੀ। ਇਸ ਤੋਂ ਇਲਾਵਾ ਹੋਰ ਬੜੀਆਂ ਅਗਨੀਆਂ ਨੇ, ਬਾਣੀ ਸਭ ਕੁਝ ਲਿਖੀ। ਤ੍ਰਿਸ਼ਨਾ ਵੀ ਅੱਗ ਹੈ, ਈਰਖਾ ਵੀ ਅੱਗ ਹੈ, ਜਿਹੜੀ ਬੰਦਿਆਂ ਨੂੰ ਸਾੜਦੀ। ਤੋ ਕਹਿਣ ਦਾ ਮਤਲਬ ਜਦੋਂ ਬੰਦੇ ਨੂੰ ਨੌਲੇਜ ਹੋ ਜਾਂਦੀ, ਫਿਰ ਕਹਿੰਦਾ ਇੱਥੇ ਬਹੁਤ ਕੁਛ ਹੈ। ਕੇਤੇ ਪਵਨ ਪਾਣੀ ਬੈਸੰਤਰ, ਕੇਤੇ ਕਾਨ, ਕਈ ਕ੍ਰਿਸ਼ਨ ਨੇ, ਕਈ ਸ਼ਿਵਜੀ ਨੇ, ਕੇਤੇ ਬਰਮੇ ਘਾੜਤ ਘੜੀਏ, ਕਿੰਨੇ ਬ੍ਰਹਮੇ ਨੇ ਜਿਹੜੇ ਦਿਨ ਰਾਤ ਘਾੜਤਾਂ ਘੜ ਰਹੇ। ਰੂਪ ਰੰਗ ਕੇ ਆਪਾਂ ਕਿੰਨੇ ਬੈਠੇ ਹਾਂ, ਕਿਸੇ ਦਾ ਰੂਪ ਕਿਸੇ ਨਾਲ ਨਹੀਂ ਰਲਦਾ, ਕਿਸੇ ਦਾ ਰੰਗ ਕਿਸੇ ਨਾਲ ਨਹੀਂ ਰਲਦਾ, ਪਹਿਰਾਵੇ ਵੱਖ ਵੱਖ ਨੇ, ਥੋੜ੍ਹੇ ਥੋੜ੍ਹੀ ਦੂਰੀ ਤੇ ਜਾਓ ਪਹਿਰਾਵਾ ਬਦਲ ਜਾਂਦਾ। ਫਿਰ ਮਹਾਰਾਜ ਕਹਿੰਦੇ ਨੇ ਕੇਤੀਆਂ ਕਰਮ ਭੂਮੀ, ਸਿਰਫ ਇੰਡੀਆ ਥੋੜ੍ਹਾ ਹੈ, ਦੁਨੀਆ ਦੇ ਕਿੰਨੇ ਹੀ ਦੇਸ਼ ਨੇ। ਕਰਮ ਭੂਮੀ ਦਾ ਮਤਲਬ ਕਰਮ ਕਮਾਉਣ ਦੀ ਜਗ੍ਹਾ। ਮੇਰ ਕੇਤੇ ਪਹਾੜ ਕਿੰਨੇ ਨੇ, ਛੋਟੇ ਵੀ ਨੇ ਵੱਡੇ ਵੀ ਨੇ, ਸਿਰਫ ਕੋਈ ਇੰਡੀਆ 'ਚ ਥੋੜ੍ਹਾ ਪਹਾੜ ਨੇ, ਸਭ ਜਗ੍ਹਾ ਨੇ।
ਕੇਤੇ ਧੂ ਉਪਦੇਸ਼, ਕਿਤਨੇ ਹੀ ਧੂ ਭਗਤ ਅਤੇ ਕਿਤਨੇ ਉਪਦੇਸ਼। ਕੇਤੇ ਇੰਦ, ਅੱਜ ਸਾਇੰਸ ਵਾਲੇ ਕਹਿ ਰਹੇ ਨੇ ਵੀ ਜੀ ਉੱਥੇ ਹੋਰ ਧਰਤੀ ਹੈ, ਉੱਥੇ ਹੋਰ ਚੰਦਰਮਾ, ਉੱਥੇ। ਗੁਰੂ ਸਾਹਿਬ ਕਹਿੰਦੇ ਉੱਥੇ ਬੇਅੰਤ ਹੈ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ, ਕਿੰਨੇ ਤਾਰੇ ਤੇ ਕਿੰਨੇ ਉਹਨਾਂ ਦੇ ਦੇਸ਼। ਕੇਤੇ ਸਿੱਧ, ਸਿੱਧੀ ਪ੍ਰਾਪਤ ਕਰਨ ਵਾਲੇ, ਬੁੱਧ ਬੁੱਧਵਾਨ ਔਰ ਨਾਥ ਕੇਤੇ, ਕਿਤਨੇ ਜੋਗੀ ਹਨ ਤੇ ਕਿਤਨੇ ਨਾਥ। ਕੇਤੇ ਦੇਵੀ, ਕਿੰਨੀਆਂ ਦੇਵੀਆਂ ਨੇ ਤੇ ਕਿੰਨੇ ਉਹਨਾਂ ਦੇ ਪਹਿਰਾਵੇ ਨੇ। ਕਦੇ ਹਿਮਾਚਲ ਪ੍ਰਦੇਸ਼ ਵਿੱਚ ਜਾਓ ਨਾ, ਕਦੇ ਨੈਣਾ ਦੇਵੀ, ਕਦੇ ਚਿੰਤਪੁਰਨੀ, ਕਦੇ ਕੰਨੜਾ ਦੇਵੀ, ਅੰਤ ਹੀ ਨਹੀਂ। ਮੈਨੂੰ ਤਾਂ ਸਾਰਿਆਂ ਦੇ ਨਾਂ ਨਹੀਂ ਆਉਂਦੇ। ਕਿੰਨੀਆਂ ਹੀ ਦੇਵੀਆਂ ਨੇ ਤੇ ਕਿੰਨੇ ਹੀ ਉਹਨਾਂ ਦੇ ਵੇਸ ਪਹਿਰਾਵੇ ਨੇ। ਕੇਤੇ ਦੇਵ ਦਾਨਵ ਮੁਨ ਕੇਤੇ, ਕਿੰਨੇ ਦੇਵਤੇ ਨੇ, ਕਿੰਨੇ ਰਾਖਸ਼ ਨੇ, ਕਿੰਨੇ ਰਿਸ਼ੀ ਮੁਨੀ ਨੇ। ਤੇ ਕੇਤੇ ਰਤਨ ਸਮੁੰਦਰ, ਕਿੰਨੇ ਹੀ ਸਮੁੰਦਰ ਨੇ ਤੇ ਕਿੰਨੇ ਹੀ ਉਹਨਾਂ ਵਿੱਚ। ਕੇਤੀਆਂ ਖਾਣੀ, ਰਾਤ ਦੱਸਿਆ ਸੀ ਨਾ ਚਾਰ ਖਾਣੀਆਂ, ਅੰਡਜ ਜੇਰਜ ਸੇਤਜ, ਇੱਥੇ ਬਸ ਨਹੀਂ, ਹੋਰ ਬੜੀਆਂ ਖਾਣੀਆਂ। ਕੇਤੀਆਂ ਬਾਣੀ, ਚਾਰ ਪ੍ਰਕਾਰ ਦੀ ਬਾਣੀ ਕਹੀ ਜਾਂਦੀ, ਪਰਾ ਪਸੰਤੀ ਮਧਮਾ ਬੈਖਰੀ, ਪਰ ਇੱਥੇ ਬਸ ਨਹੀਂ ਹੈਗੀ। ਕੇਤੇ ਪਾਤ ਨਰਿੰਦ, ਕਿਤਨੇ ਹੀ ਨਰਿੰਦ ਕਹਿੰਦੇ ਨਰਾਂ ਦੇ ਰਾਜੇ, ਕਿੰਨੇ ਹੀ ਪਾਤਸ਼ਾਹ ਨੇ। ਕੇਤੀਆਂ ਸੁਰਤੀ ਸਿਮਰਤੀਆਂ ਕਿੰਨੀਆਂ ਨੇ, ਸੇਵਕ ਕਿਤੇ ਨੇ ਉਹਨਾਂ ਨੂੰ ਮੰਨਣ ਵਾਲੇ। ਨਾਨਕ ਅੰਤ ਨਾ, ਕੋਈ ਐਂਡ ਨਹੀਂ ਹੈ, ਬੇਅੰਤ। ਇਹ ਹੈ ਗਿਆਨ ਖੰਡ। ਜਦੋਂ ਜਿਹਨੂੰ ਗਿਆਨ ਹੋ ਜਾਂਦਾ ਉਹ ਫਿਰ ਸੀਮਾ ਤੋਂ ਉਹ ਕਹਿੰਦਾ ਇਹ ਬੜਾ ਹੀ ਬੇਅੰਤ ਖੇਡ ਹੈ।